ਜੋ ਸੋਚਿਆ ਸੀ ਨਹੀਂ ਹੋਇਆ, ਕੋਈ ਗੱਲ ਨਹੀਂ, ਕੀ ਪਤਾ ਮਾਲਕ ਨੇ ਹੋਰ ਵਧੀਆ ਸੋਚਿਆ ਹੋਵੇ। ਕਿੰਨਾ ਸੋਚੀ ਜਾਓਗੇ ਇੱਕੋ ਹੀ ਚੀਜ਼ ਬਾਰੇ? ਤੁਹਾਨੂੰ ਪਤਾ ਕੀ ਹੁੰਦਾ ਕਿ ਜਦੋਂ ਸਾਨੂੰ ਕੋਈ ਚੀਜ਼ ਨਹੀਂ ਨਾ ਮਿਲਦੀ, ਸਾਡਾ ਮਨ ਬਾਰ-ਬਾਰ ਬੇਚੈਨ ਹੋ ਜਾਂਦਾ ਯਾਰ ਰੱਬ ਮੇਰੀ ਕਿਉਂ ਨਹੀਂ ਸੁਣਦਾ ਪਿਆ, ਸਾਰਿਆਂ ਦੇ ਕੰਮ ਬਣਾਉਂਦਾ ਪਿਆ, ਰੱਬ ਮੇਰਾ ਨਹੀਂ ਬਣਾਉਂਦਾ ਪਿਆ। ਜਿੰਨਾ ਇੱਕ ਚੀਜ਼ ਬਾਰੇ ਬਾਰ-ਬਾਰ ਸੋਚੀ ਜਾਓਗੇ, ਬਾਰ-ਬਾਰ ਟ੍ਰਿਗਰ ਕਰੀ ਜਾਓਗੇ ਆਪਣੇ ਦਿਮਾਗ ਨੂੰ ਇੱਕੋ ਹੀ ਗੱਲ, ਤੇ ਫਿਰ ਦਿਲ ਤੁਹਾਡਾ ਹੀ ਦੁਖਣਾ। ਜਦੋਂ ਪਤਾ ਸਾਡੇ ਹੱਥ ਵੱਸ ਨਹੀਂ ਕੁਛ ਹੈਗਾ, ਸਮਾਂ ਵੀ ਵੇਖ ਚੁੱਕੇ ਹੋ, ਹਾਲਾਤ ਵੀ ਵੇਖ ਚੁੱਕੇ ਹੋ, ਫੇਰ ਵੀ ਨਹੀਂ ਸਮਝਦੇ ਪਏ ਕਿ ਜਦੋਂ ਮਾਲਕ ਨੇ ਕੰਮ ਸੋਚੇ ਆ ਹੋਣੇ ਉਦੋਂ ਹੀ ਹੈ। ਜਿਹੜਾ ਅੱਜ ਦਾ ਦਿਨ ਹੈ ਨਾ, ਉਹ ਖੁਸ਼ੀ ਨਾਲ ਬਿਤਾਓ, ਆਪਣੇ ਆਪ ਮਾਲਕ ਕਰਾਏਗਾ ਹੀ। ਮਾਲਕ ਨੇ ਤੁਹਾਨੂੰ ਜੇ ਭੇਜਿਆ ਕੁਛ ਨਾ ਕੁਛ ਸੋਚ ਸਮਝ ਕੇ ਤੁਹਾਡੀ ਜ਼ਿੰਦਗੀ ਬਣਾਈ ਹੈ ਨਾ। ਜਦੋਂ ਕਲਮ ਆਪਣੇ ਗੁਰੂ ਦੇ ਹੱਥਾਂ 'ਚ ਛੱਡੀ ਹੋਈ ਹੈ, ਫਿਰ ਰੋਜ਼ ਥੋੜ੍ਹੀ ਆਪ ਸੋਚੀ ਜਾਈਦਾ ਕਿ ਇਹ ਚੈਪਟਰ 'ਚ ਕੀ ਲਿਖਿਆ ਹੋਏਗਾ, ਅਗਲੇ ਚੈਪਟਰ 'ਚ ਕੀ ਲਿਖਿਆ ਹੋਏਗਾ। ਜੋ ਮਾਲਕ ਨੇ ਸੋਚਿਆ ਵਧੀਆ ਹੀ ਆ ਫਿਰ। ਜਦੋਂ ਆਪਣੀ ਜ਼ਿੰਦਗੀ ਦੀ ਡੋਰ ਉਹਦੇ ਹੱਥਾਂ 'ਚ ਛੱਡਤੀ ਆ, ਫਿਰ ਰੋਜ਼ ਥੋੜ੍ਹੀ ਸਵਾਲ ਕਰੀ ਜਾਣੇ ਆ ਕਿ ਅੱਛਾ ਹੁਣ ਅੱਜ ਕਿੱਦਾਂ ਹੋਏਗਾ, ਕੱਲ੍ਹ ਕਿੱਦਾਂ ਹੋਏਗਾ, ਇਹ ਕੰਮ ਕਦੋਂ ਹੋਏਗਾ। ਇਹ ਤਾਂ ਟੈਨਸ਼ਨ ਹੀ ਹੈ ਫਿਰ। ਦਿਲ ਨੂੰ ਜਿੰਨੀਆਂ ਟੈਨਸ਼ਨਾਂ ਲਾਈ ਜਾਓਗੇ, ਇੰਨੇ ਕਮਜ਼ੋਰ ਪਈ ਜਾਣਾ ਰੋਜ਼ ਹੀ, ਇੰਨੇ ਤੁਹਾਨੂੰ ਤੰਗ ਕਰੀ ਜਾਣਾ ਫਿਰ ਕਿ ਹੁਣ ਤੂੰ ਜਾਗ ਰਾਤਾਂ ਨੂੰ ਸੋਚ ਸੋਚ ਕੇ। ਸੋ ਟੈਨਸ਼ਨਾਂ ਛੱਡ ਦਿਓ, ਫਿਕਰਾਂ ਛੱਡ ਦਿਓ, ਕਿਸੇ ਵੀ ਚੀਜ਼ ਦੀ ਹੱਦੋਂ ਵੱਧ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਜਿਹੜਾ ਕੰਮ ਜਿਸ ਘੜੀ 'ਚ ਹੋਣਾ ਉਦੋਂ ਹੀ ਹੋਣਾ। ਜਿੰਨਾ ਮਰਜ਼ੀ ਪਿੱਛੇ ਭੱਜੀ ਜਾਓ, ਉਹ ਜਦੋਂ ਲਿਖਿਆ ਹੈ ਨਾ ਮਾਲਕ ਨੇ ਉਦੋਂ ਹੀ ਹੋਣਾ। ਭਰੋਸਾ ਰੱਖਿਆ ਕਰੋ, ਵਧੀਆ ਹੀ ਹੋਏਗਾ, ਚੰਗਾ ਹੋਏਗਾ।